ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ, ਜ਼ਿਲ੍ਹਾ ਇਹਨੂੰ ਫਿਰੋਜ਼ਪੁਰ ਪੈਂਦਾ, ਤਹਿਸੀਲ ਇਹਨੂੰ ਜੀਰਾ ਪੈਂਦੀ ਆ। ਲਗਭਗ ਤੁਸੀਂ ਸਾਰੇ ਭੈਣ ਭਰਾ ਜਾਣਦੇ ਆ, ਕਿਉਂਕਿ ਡੇਲੀ ਵਾਂਗੂ ਰੈਗੂਲਰ ਹੀ ਇਸ ਘਰੋਂ ਆਪਣੇ ਚੈਨਲ ਤੇ ਵੀਡੀਓ ਅਪਲੋਡ ਹੁੰਦੀਆਂ। ਜੀਰੇ ਵਾਲੇ ਇਸ ਏਰੀਏ ਚੋਂ ਮੁੱਲ ਰੇਟ ਸਾਰਿਆਂ ਨਾਲੋਂ ਵੀਰ ਦੇ ਜਾਇਜ਼ ਹੀ ਹੁੰਦੇ ਆ, ਕਿਉਂਕਿ ਬਹੁਤ ਸਾਰੇ ਵਪਾਰੀ ਭਰਾ ਵੀ ਇਸ ਘਰੋਂ ਪਸ਼ੂ ਲਿਜਾ ਕੇ ਅੱਗੇ ਸੇਲ ਕਰਦੇ ਆ। ਵਪਾਰੀ ਭੈਣ ਭਰਾ ਉਹਨਾਂ ਦੇ ਘਰੋਂ ਪਸ਼ੂ ਲੈਂਦਾ ਮਾਲ, ਜਿਹੜਾ ਭਰਾ ਪਸ਼ੂ ਚਾਰ ਪੈਸੇ ਭਾਅ 'ਚ ਦਿੰਦਾ, ਕਿਉਂਕਿ ਵਪਾਰੀ ਨੇ ਵੀ ਅੱਗੇ ਲਿਜਾ ਕੇ ਪਸ਼ੂ ਸੇਲ ਕਰਨੇ ਹੁੰਦੇ, ਵਿੱਚੋਂ ਚਾਰ ਪੈਸੇ ਨਫਾ ਲੈਣਾ ਹੁੰਦਾ। ਤੇ ਜੇ ਕੋਈ ਘਰੇ ਦੁੱਧ ਪੀਣ ਵਾਲਾ ਭੈਣ ਭਰਾ ਸਿੱਧੇ ਜਾਨਵਰ ਲੈ ਲੂ, ਉਹੀ ਤੁਹਾਡਾ ਪੰਜ ਚਾਰ ਹਜ਼ਾਰ ਦਾ ਫਾਇਦਾ ਹੋ ਜਾਊਗਾ, ਕਿਉਂਕਿ ਵਪਾਰੀ ਨੇ ਵੀ ਅੱਗੇ ਖਰੀਦ ਕੇ ਗਾਂਹ ਨਫਾ ਲੈ ਕੇ ਸੇਲ ਕਰਨੇ ਹੁੰਦੇ ਆ। ਤੇ ਜੇ ਤੁਸੀਂ ਸਿੱਧਾ ਅੱਗੇ ਲੈ ਲਓਗੇ, ਪੰਜ ਚਾਰ ਹਜ਼ਾਰ ਦਾ ਫਾਇਦਾ ਹੋਊ। ਉਹੀ ਪੰਜ ਚਾਰ ਹਜ਼ਾਰ ਦੀ ਫੀਡ ਲਿਆਇਓ ਤੇ ਸੂਈਆਂ ਨੂੰ ਫੀਡ ਪਾਇਓ ਤੇ ਗਰਮੀਓ ਗਰਮੀ ਵਧੀਆ ਦੁੱਧ ਪਿਆ ਦੇਣਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦਈਏ ਜੀ।
ਨਾਮ ਵੀਰੇ ਗੋਰਾ ਗਿੱਲ, ਪਿੰਡ ਆਪਣਾ ਸੁੱਖੇ ਵਾਲਾ ਵੀਰੇ, ਜੀਰੇ ਸ਼ਹਿਰ ਤੋਂ ਪੰਜ ਕਿਲੋਮੀਟਰ ਵਾਟਾ, ਮੋਗੇ ਤੋਂ ਵੀਹ ਕਿਲੋਮੀਟਰ ਵਾਟਾ ਜੀ।
ਠੀਕ ਹੈ, ਫੋਨ ਨੰਬਰ ਦੱਸ ਦਈਏ।
ਹਾਂਜੀ। ਸਤਾਨਵੇਂ ਅੱਠ ਸੌ ਬਾਰਾਂ ਤੀਹ ਨੌ ਸੌ ਵੀਰੇ ਜੀ।
ਜਾਇਜ਼ ਜੇ ਮੁੱਲ ਹੋਣਗੇ ਜਮਾਂ?
ਬਿਲਕੁਲ ਜਾਇਜ਼ ਵੀਰੇ, ਤਾਂ ਹੀ ਮਾਲ ਡੇਲੀ ਅਪ ਡਾਊਨ ਹੁੰਦਾ, ਜੇ ਨਜਾਇਜ਼ ਮੁੱਲ ਹੋਊਗਾ ਫਿਰ ਤਾਂ ਨਹੀਂ ਵਿਕਣੀਆਂ।
ਹੂੰ ਹਾਂ, ਇਹ ਤਾਂ ਗੱਲ ਹੈਗੀ।
ਹਾਂਜੀ, ਹੁਣ ਪਰਸੋਂ ਆਪਾਂ ਵੀਡੀਓ ਪਾਈ ਸੀ, ਸਾਰੀਆਂ ਵੈੜਾਂ ਵਗ ਗਈਆਂ, ਕੱਲ੍ਹ ਵੈੜਾਂ ਛੇ ਆਈਆਂ ਸੀ, ਉਹ ਵਗ ਗਈਆਂ, ਅੱਜ ਆਈ ਵੀ ਵੈੜਾਂ ਨਵੀਆਂ ਆਈਆਂ ਮੰਨ ਲਓ।
ਹੂੰ ਹੂੰ ਸਹੀ ਹੈ। ਦੋਸਤੋ, ਇਹ ਵੀ ਗੱਲ ਨੋਟ ਕਰਨ ਵਾਲੀ ਆ, ਜਾਨਵਰ ਦੇ ਹਿਸਾਬ ਨਾਲ ਮੁੱਲ ਜਾਇਜ਼ ਹੁੰਦਾ ਕਰਕੇ ਵੀਰ ਦੀ ਗੱਲ ਸਹੀ ਆ, ਤਾਂ ਹੀ ਬਾਈ ਕਹਿੰਦਾ ਡੇਲੀ ਪਸ਼ੂ ਆਉਂਦੇ ਆ, ਸੇਲ ਹੋ ਜਾਂਦੇ ਆ, ਅਗਲੇ ਦਿਨ ਹੋਰ ਆ ਜਾਂਦੇ ਆ, ਹੋਰ ਸੇਲ ਹੋ ਜਾਂਦੇ ਆ।
ਹਾਂਜੀ।
ਤੇ ਜੇ ਜ਼ਿਆਦੇ ਮੁੱਲ ਹੋਵੇ ਪਸ਼ੂ ਦੇ ਹਿਸਾਬ ਨਾਲ, ਪਸ਼ੂ ਉਹਨੇ ਦਾ ਨਾ ਹੋਵੇ, ਫੇਰ ਬਾਈ ਕਹਿੰਦਾ ਮਾਲ ਕਿੱਥੇ ਵਿਕਦਾ। ਇੱਕ ਨੰਬਰ ਤੋਂ ਸ਼ੁਰੂ ਕਰ ਲੈ ਗੁਰੇ।
ਇੱਕ ਨੰਬਰ ਵੀਰੇ ਵੈੜ ਨੇ ਦੂਜੇ ਸੂਏ ਸੂਣਾ ਵਾ, ਦਿਨ ਮੰਨ ਲਓ ਹਫ਼ਤੇ ਦੇ ਅੰਦਰ ਬਾਹਰ ਕੱਚੀ, ਹਫ਼ਤੇ ਤੋਂ ਦਸ ਦਿਨ ਮੰਨੋ ਤੁਸੀਂ।
ਓਕੇ,
ਜਿਹੜਾ ਮਾਲਕ ਨੇ ਪਿਛਲੇ ਸੂਏ ਦਾ ਵੀਰੇ ਚੌਦਾਂ ਕਿਲੋ ਦੁੱਧ ਦੱਸਿਆ, ਬਾਕੀ ਕੋਈ ਵੀ ਵੈੜ ਆ ਭਰਾ ਨਾ ਆਪਣੀ ਸਮਝ ਨਾਲ ਲਵੀ ਮੈਂ ਦੁੱਧ ਕਿੰਨਾ ਲੈ ਸਕਦਾ, ਆਪਾਂ ਦੁੱਧ ਉਹ ਦੱਸਣਾ ਜਿਹੜਾ ਮਾਲਕਾਂ ਨੇ ਦੱਸਿਆ, ਥਣਾਂ ਦੀ ਗਾਰੰਟੀ ਹੋਊਗੀ।
ਸਹੀ ਹੈ।
ਠੀਕ ਹੈ ਜੀ।
ਓਕੇ, ਤੇਰੇ ਹਿਸਾਬ ਨਾਲ ਕਿੰਨਾ ਕੁ ਦੁੱਧ ਪਿਆ ਜੂ?
ਤੇ ਵੀ ਚੌਦਾਂ ਪੰਦਰਾਂ ਚਾਹੀਦਾ ਵੀਰੇ।
ਜਾਇਜ਼ ਜਿਹਾ ਮੁੱਲ, ਨਿੱਕਾ ਜਿਹਾ ਭਾ।
ਇਹਦਾ ਵੀਰੇ ਛਿਆਲੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ, ਫੁੱਲ ਹੀ ਨਿੱਗਰ ਨਰੋਈ ਵੱਛੀ ਆ ਮੰਨ ਲਓ ਵਜਨ ਵਾਲੀ।
ਦੂਜੇ ਸੂਏ ਬਾਈ ਕਹਿੰਦਾ ਸੂੰਦੀ ਆ, ਚੌਦਾਂ ਕਿਲੋ ਵਾਂਗੂ ਦੁੱਧ ਪਿਆ ਜੂ, ਵਜਨ ਵਜਨ ਬਹੁਤ ਹੈ। ਬਾਕੀ ਦੁੱਧ ਬਾਈ ਕਹਿੰਦਾ ਤੁਹਾਡੀ ਸੇਵਾ ਸੰਭਾਲਦਾ, ਵੱਧ ਸੇਵਾ ਕਰ ਲਓਗੇ, ਵੱਧ ਦਾਣਾ ਪਾ ਦੋਗੇ ਤੇ ਹੋ ਸਕਦਾ ਦੋ ਕਿਲੋ ਵੱਧ ਪਿਆ ਜੇ। ਵਲ ਢਿੱਲਾਂ ਬਹੁਤ ਪਈਆਂ, ਜਰਸੀ ਬਰੀਡ ਦੀ ਦੂਜਾ ਸੂਆ ਵੈੜ, ਜੈ ਜੀ ਮੁੱਲ ਆ, ਵਜਨ ਬਹੁਤ ਹੈ। ਬਾਕੀ ਝੋਲ ਵਾਲੀ ਵੱਛੀ ਆ, ਲੇਵਾ ਲਾਊ ਬਹੁਤ, ਦਿਨ ਪੰਜ ਛੇ ਲੈ ਜਾਣੇ ਆ। ਸਾਰੀ ਵਲ ਢਿੱਲ ਕੱਢ ਕੇ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਮੁੱਲ ਕਿੰਨਾ ਕੀਤਾ ਗੋਰੇ ਦਾ?
ਇਹਦਾ ਵੀਰੇ ਅੱਜ ਦਾ ਛਿਆਲੀ ਚੋਂ ਮਾਨਤਾਨ ਕਰ ਦਾਂਗੇ।
ਅੱਜ ਦਾ ਛਿਆਲੀ ਚੋਂ ਮਾਨਤਾਨ।
ਵੱਛੀ ਵੇਖ ਲੈ ਕਿੱਡੀ ਨਿੱਗਰ ਆ ਹਨਾ।
ਹਾਂ, ਤਿਆਰ ਹੋਈ ਬਵੰਜਾ ਤਰਵੰਜਾ ਹਜ਼ਾਰ ਦੀ, ਭੋਲੇ ਜਿਹੇ ਹੱਥ ਨਾਲ ਸੋਹਣੀ ਜਰਸੀ ਆ। ਦੁੱਧ ਚੌਦਾਂ ਪਿਆ ਜੇ, ਪੰਦਰਾਂ ਪਿਆ ਜੇ, ਇੱਥੇ ਦੁੱਧ ਪਿਆ ਜੂ। ਐਦੂ ਘੱਟ ਤਾਂ ਫਿਰ ਤੁਹਾਨੂੰ ਵੀ ਪਤਾ ਹੁੰਦਾ ਵੀ ਕੀ ਆ।
ਥਣ ਥੁਣ ਬਹੁਤ ਸੋਹਣਾ ਲੱਗਾ ਵੀਰੇ ਮੰਨ ਲਾ, ਜਿੱਦਣ ਲੇਵਾ ਭਰ ਗਈ ਵੱਛੀ ਦਾ ਡਿਜ਼ਾਈਨ ਹੀ ਕੁਛ ਹੋਰ ਹੋ ਜਾਊਗਾ।
ਹੂੰ ਸਹੀ ਆ।
ਹਾਂਜੀ।
ਬਾਕੀ ਚੌਦਾਂ ਪੰਦਰਾਂ, ਤੇਰਾਂ ਚੌਦਾਂ, ਚੌਦਾਂ ਪੰਦਰਾਂ ਕਿਲੋ ਦੁੱਧ ਵਾਲੀ ਮੱਝ ਲੈਣੀ ਆ, ਲੱਖੋਂ ਬਾਹਰ ਦੀ ਆਉਂਦੀ, ਸਵਾ ਲੱਖ ਦੀ ਆਉਂਦੀ ਆ।
ਤੇ ਉਹ ਹਿਸਾਬ ਨਾਲ ਫੰਡਰ ਮੱਝ ਨੂੰ ਵੀ ਮੁੱਲ ਘੱਟ ਆ। ਫੰਡਰ ਮੱਝ ਵੀ ਪੰਜਾਹ ਪਚਵੰਜਾ ਹਜ਼ਾਰ ਦੀ ਵਿਕ ਜਾਂਦੀ, ਤੇ ਤਾਂ ਫੰਡਰ ਮੱਝ ਨੂੰ ਵੀ ਦੋ ਚਾਰ ਹਜ਼ਾਰ ਮੁੱਲ ਘੱਟ ਆ ਤੇ ਗਰਮੀਓ ਗਰਮੀ ਵਧੀਆ ਦੁੱਧ ਪਿਆ ਦੇਣਾ। ਦੋ ਨੰਬਰ ਤੇ ਆ ਗੁਰੇ,
ਦੋ ਨੰਬਰ ਵੈੜ ਦੇ ਵੀਰੇ ਦੂਜੇ ਸੂਏ ਸੂਣਾ ਵਾ, ਹਫਤੇ ਦੇ ਅੰਦਰ ਬਾਹਰ ਹੀ ਇਹ ਕੱਚੀ ਆ ਮੰਨ ਲਓ, ਤੇ ਚੌਦਾਂ ਕਿਲੋ ਮੰਨ ਲਓ ਇਹਦਾ ਦੁੱਧ ਦੱਸਿਆ ਵੀਰੇ ਮਗਰਲੇ ਸੂਏ ਦਾ ਆਪਾਂ ਨੂੰ।
ਜਾਇਜ਼ ਆ ਮੁੱਲ,
ਇਹਦਾ ਵੱਛੀ ਦਾ ਵੀਰੇ ਮੰਨ ਕੇ ਚੱਲ ਚਾਲੀ ਚੋਂ ਮਾਨਤਾਨ ਕਰ ਦਾਂਗੇ। ਮੁੱਲ ਵੀਰੇ ਆਪਣੇ ਕੋਈ ਨਜਾਇਜ਼ ਨਹੀਂ ਹੁੰਦੇ ਹਨਾ, ਪਤਾ ਹੀ ਆ ਵੀ ਮਾਨਤਾਨ ਵਾਲੇ ਰੇਟ ਹੀ ਹੁੰਦੇ ਆ। ਇੱਕ ਭਰਾਵਾਂ ਨੂੰ ਸਾਰਿਆਂ ਨੂੰ ਬੇਨਤੀ ਆ ਵੀਰੇ ਵੀ ਸਾਰੀ ਵੀਡੀਓ ਵੇਖ ਕੇ ਫੋਨ ਲਾਇਆ ਕਰੋ। ਕਈ ਭਰਾ ਨਾ ਵੀਡੀਓ ਨਹੀਂ ਵੇਖਦੇ ਪੂਰੀ ਹਨਾ, ਵੀ ਨੰਬਰ ਚੱਕਿਆ ਬਸ ਬਾਈ ਫਲਾਨੀ ਗਿਆ ਕਿੰਨੇ ਦੀ ਕਿੰਨੇ ਦੀ, ਰੇਟ ਨਹੀਂ ਵੇਂਦੇ ਹਨਾ, ਵੀ ਰੇਟ ਆਪਣੀਆਂ ਸਾਰੀਆਂ ਦੇ ਦੱਸੇ ਹੁੰਦੇ ਆ, ਵੀ ਸਾਰੀ ਐਨ ਤਸੱਲੀ ਨਾਲ ਵੀਡੀਓ ਵੇਖ ਕੇ ਫੇਰ ਫੋਨ ਲਾਇਆ ਕਰੋ ਹਨਾ।
ਸਿੱਧਾ ਨੰਬਰ ਹੀ ਚੱਕ ਲੈਂਦੇ ਆ। ਹੂੰ ਹੂੰ ਸਹੀ ਹੈ
ਹਾਂਜੀ,
ਦੋਸਤੋ, ਇਹ ਵੀ ਗੱਲ ਸਹੀ ਆ ਕਿ ਸਾਰੇ ਭੈਣ ਭਰਾ ਪਹਿਲਾਂ ਟਿਕਾ ਕੇ ਵੀਡੀਓ ਵੇਖ ਲਿਆ ਕਰੋ, ਨਾਲੇ ਤਾਂ ਤੁਹਾਨੂੰ ਸਮਝ ਆ ਜਾਂਦੀ ਆ। ਉਦੋਂ ਬਾਅਦ ਚ ਅਗਲੇ ਨੂੰ ਫੋਨ ਲਾਓ। ਮੇਰੀ ਵੀਡੀਓ ਵੇਹਣੇ ਆ ਜਾਂ ਕਿਸੇ ਵੀ ਭੈਣ ਭਰਾ ਦੀ ਵੀਡੀਓ ਵੇਹਣੇ ਆ, ਪਹਿਲਾਂ ਜਾਨਵਰ ਵੇਖੋ, ਚੰਗਾ ਜਾਨਵਰ ਆ, ਮੁੱਲ ਜਾਇਜ਼ ਆ, ਲੈਣ ਵਾਲਾ ਕਿ ਨਹੀਂ ਲੈਣ ਵਾਲਾ। ਜਦੋਂ ਤੁਹਾਨੂੰ ਵੀਡੀਓ ਤੇ ਪਸੰਦ ਹੋ ਜਾਂਦਾ ਜਾਨਵਰ, ਉਦੋਂ ਬਾਅਦ ਚ ਅਗਲੇ ਨੂੰ ਫੋਨ ਲਾਓ, ਬਾਈ ਫਲਾਨਾ ਨੰਬਰ ਵੈੜ ਸਾਡੇ ਪਸੰਦ ਹੈ, ਦਸ ਜਾਇਜ਼ ਜੀ ਕਿੰਨੇ ਦੀ ਦੇਂਗਾ, ਸੀਲ ਸਾਊ ਕਿਵੇਂ, ਉਦੋਂ ਬਾਅਦ ਦੀਆਂ ਗੱਲਾਂ ਕਰਿਆ ਕਰੋ। ਚਾਲੀ ਹਜ਼ਾਰ ਦੀ ਦੇ ਦੇਣੀ ਆ, ਦੁੱਧ ਚੌਦਾਂ ਕਿਲੋ ਦਿੱਤਾ ਪਹਿਲਾਂ ਨੇ, ਹਫਤੇ ਦੇ ਅੰਦਰ ਬਾਹਰ ਸੂ ਪੂਗੀ, ਕੋਈ ਇੱਕ ਦਿਨ ਪਹਿਲਾਂ ਵੀ ਸੂ ਸਕਦੀ ਆ ਤੇ ਕੋਈ ਇੱਕ ਦਿਨ ਉੱਪਰ ਵੀ ਲੈ ਸਕਦੀ, ਉਹ ਤੁਹਾਨੂੰ ਵੀ ਪਤਾ। ਬਾਕੀ ਵਜਨ ਬਹੁਤ ਹੈ ਜਰਸੀ ਬਰੀਡ ਦੀ, ਦੂਜਾ ਸੂਆ ਵੈੜ, ਹਫਤੇ ਦੇ ਅੰਦਰ ਬਾਹਰ ਇਹਨੇ ਸੂ ਪੈਣਾ। ਮੁੱਲ ਇਹਦਾ ਚਾਲੀ ਹਜ਼ਾਰ ਹੈ, ਵਿੱਚੋਂ ਛੋੜ ਵੀਰ ਕਰ ਦੂ, ਜਮਾਂ ਜਾਇਜ਼ ਮੁੱਲ ਹੈ। ਇਦੂ ਘੱਟ ਮੁੱਲ 'ਚ ਤਾਂ ਫਿਰ ਜਰਸੀਆਂ ਤੁਹਾਨੂੰ ਵੀ ਪਤਾ ਦੇਣੀਆਂ ਵੀ ਕਿਹਨੇ ਆ।
ਬਹੁਤ ਜ਼ਿਆਦਾ ਵਜਨ ਵਾਲੀ ਵੱਛੀ ਹੈ ਵੀਰੇ, ਨਵਾਈਆਂ ਕਰਕੇ ਥੋੜ੍ਹੀਆਂ ਜਿਹੀਆਂ ਨਾ ਗਿੱਲੀਆਂ ਜਿਹੀਆਂ ਅਜੇ ਵੀ, ਮੰਨ ਲਓ ਸੁੱਕੀਆਂ ਨਹੀਂ, ਵਹਿੜਾਂ ਦਾ ਰੰਗ ਲਾਲ ਹੀ ਆ ਮੰਨ ਲਓ।
ਹੂੰ ਹੂੰ ਦੋਸਤੋ, ਇਹ ਵੀ ਗੱਲ ਸਹੀ ਆ, ਵਹਿੜਾਂ ਨਵਾਈਆਂ ਵਾ, ਜਿਵੇਂ ਆਹ ਵੀ ਥੋੜ੍ਹੀ ਜਿਹੀ ਲਾਲੀ ਭਾ ਘੱਟ ਮਾਰਦੀ ਹੈ ਕਿਉਂਕਿ ਗਿੱਲੀ ਆ ਹਜੇ, ਤਾਂ ਕਾਲੋਂ ਜੀ ਮਾਰਦੀ ਆ, ਸੁੱਕ ਗਈ ਇਹ ਵੀ ਚਮਕਣੀ ਆ।
ਹਾਂਜੀ,
ਇੱਧਰਲੀਆਂ ਸੁੱਕੀਆਂ ਕਿਉਂਕਿ ਜਿਹੜੀ ਪਹਿਲਾਂ ਨਵਾਈ ਉਹ ਸੁੱਕ ਗਈ ਆ, ਆਹ ਵਿਚਾਲੜੀਆਂ ਅੱਧੀਆਂ ਕੁ ਸੁੱਕੀਆਂ, ਆਹ ਥੋੜ੍ਹੀ ਜਿਹੀ ਹੋਰ ਗੱਲ 'ਚ ਫਿਰਦੀ ਆ। ਹੋਰ ਅੱਧੇ ਘੰਟੇ 'ਚ ਜਦੋਂ ਨੂੰ ਵੀਡੀਓ ਅਪਲੋਡ ਹੋਣੀ ਆ, ਤੁਸੀਂ ਵੀਡੀਓ ਕਾਲ ਕਰਕੇ ਜਾਨਵਰ ਵੇਖਣੇ, ਉਦੋਂ ਨੂੰ ਸਾਰੀਆਂ ਸੁੱਕੀਆਂ ਹੋਣਗੀਆਂ। ਜਮਾਂ ਜਾਇਜ਼ ਮੁੱਲ, ਬਿਲਕੁਲ ਸਸਤੇ ਮੁੱਲ ਦੀਆਂ ਪੰਜ ਵਹਿੜਾਂ। ਤਿੰਨ ਨੰਬਰ ਗੋਰੇ।
ਇਹ ਵੀ ਵਹਿੜ ਦਾ ਵੀਰੇ ਦੂਜੇ ਸੂਏ ਸੂਣਾ, ਹਫ਼ਤੇ ਦੀ ਕੱਚੀ ਆ ਮੰਨ ਕੇ ਚੱਲੋ, ਤੇਰਾਂ ਕਿਲੋ ਦੁੱਧ ਦੱਸਿਆ ਵੀਰੇ ਮਗਰਲੇ ਸੂਏ ਦੇ ਦਾ।
ਹੂੰ ਛੋਟਾ ਜਿਹਾ ਪਾ
ਬਸ ਇਹ ਜੈਸ ਨੂੰ ਵੀਰੇ ਛੱਤੀ ਹਜ਼ਾਰ ਦੀ ਵਹਿੜ ਦੇ ਦਾਂਗੇ, ਬਿਲਕੁਲ ਜਾਇਜ਼ ਮੁੱਲ।
ਚੱਕੋ ਵੀ, ਐਦੂ ਘੱਟ ਮੁੱਲ ਜੇ ਫਿਰ ਵਹਿੜਾਂ ਕਿਹਨੇ ਦੇਣੀਆਂ? ਚਾਲੀ ਹਜ਼ਾਰ ਦੀ, ਦੁੱਧ ਚੌਦਾਂ ਪੰਦਰਾਂ ਪਿਆ ਜੂਆ, ਛੱਤੀ ਹਜ਼ਾਰ ਦੀ, ਤੇਰਾਂ ਕਿਲੋ ਦੁੱਧ ਦਿੱਤਾ ਪਹਿਲਾਂ ਨੇ। ਹੁਣ ਤੁਹਾਡੀ ਸੇਵਾ, ਤੁਸੀਂ ਚੌਦਾਂ ਚੋਣਾ, ਪੰਦਰਾਂ ਚੋਣਾ ਜਾਂ ਤੇਰਾਂ ਹੀ ਚੋਣਾ, ਹਫਤੇ ਦੇ ਅੰਦਰ ਬਾਹਰ ਸੂਪ ਹੋਊਗੀ, ਛੱਤੀ ਹਜ਼ਾਰ ਦੀ ਦੇ ਦੇਣੀ ਆ। ਔਸਰ ਵੈੜ ਜਰਸੀ ਬਰੀਡ ਦੀ ਆਪਾਂ ਲੈਂਦੇ ਆ ਨਾ ਪੱਚੀ ਤੀਹ ਹਜ਼ਾਰ ਦੀ, ਵੀਹ ਹਜ਼ਾਰ ਦੀ ਔਸਰ ਵੱਛੀ ਆਉਂਦੀ ਆ। ਦੋ ਮਹੀਨੇ ਛੋਟੀ ਲੈ ਲਓਗੇ ਵੀਹ ਹਜ਼ਾਰ ਦੀ ਆ ਜਾਊਗੀ, ਮਤਲਬ ਪੰਦਰਾਂ ਸੋਲਾਂ ਮਹੀਨਿਆਂ ਦੀ। ਤੇ ਜੇ ਕੋਈ ਵੀਹਾਂ ਬਾਈਆਂ ਮਹੀਨਿਆਂ ਦੀ ਲਓਗੇ ਪੱਚੀ ਤੀਹ ਹਜ਼ਾਰ ਦੀ ਔਸਰ ਵੱਛੀ ਆਉਂਦੀ ਆ। ਉਹਨੇ ਪਤਾ ਨਹੀਂ ਖਣੀ ਆਉਂਦੀ ਨੇ ਗੱਭਣ ਹੋ ਜਾਣਾ, ਸੀਵਨ ਲੈ ਜਾਣਾ। ਕਈ ਵਾਰਾਂ ਤਾਂ ਕਈ ਜਾਨਵਰ ਗੇੜ ਵੀ ਖਾ ਜਾਂਦੇ ਹੁੰਦੇ ਆ, ਪਹਿਲੇ ਟੀਕੇ ਤੇ ਨਹੀਂ ਰਹਿੰਦੇ।
ਤੇ ਅਵਸਰ ਵਹਿੜ ਤੇ ਟਰਾਈਆਂ ਮਾਰਨ ਨਾਲੋਂ ਆਹ ਵਹਿੜ ਲਈ ਚੰਗੀ ਆ। ਛੱਤੀ ਹਜ਼ਾਰ ਦੀ ਦੇ ਦੇਣੀ ਆ। ਦੁੱਧ ਤੇਰਾਂ ਕਿਲੋ ਪਹਿਲਾਂ ਨੇ ਦਿੱਤਾ, ਬਾਕੀ ਦੁੱਧ ਹੁਣ ਅੱਗੇ ਤੁਹਾਡੀ ਸੇਵਾ ਦਾ। ਦੋ ਕਿਲੋ ਦਾਣਾ ਵੱਧ ਪਾ ਲਓਗੇ ਤੇ ਦੋ ਕਿਲੋ ਜਾਨਵਰ ਵੱਧ ਦੁੱਧ ਪਿਆਉਂਦਾ, ਸਾਰਿਆਂ ਨੂੰ ਹੀ ਪਤਾ। ਦਿਨ ਪੰਜ ਸੱਤ ਲਊਗੀ ਮਸਾਂ ਪੰਜਾਂ ਸੱਤਾਂ ਦਿਨਾਂ 'ਚ।
ਹਾਂ ਲੇਵਾ ਬਹੁਤ ਜ਼ਿਆਦਾ ਸੋਹਣਾ ਮੇਰੇ ਵੱਲੋਂ ਵੈੜ ਦਾ।
ਹੂੰ ਮੋਟੇ ਮੋਟੇ ਥਣ ਆ, ਜਰਸੀ ਬਰੀਡ ਆ। ਹਾਈਟ ਲਗਭਗ ਸਾਰੀਆਂ ਵਹਿੜਾਂ ਦੀ ਸੇਮ ਹੀ ਆ, ਕੋਈ ਚਾਲੀ ਹਜ਼ਾਰ ਦੀ, ਕੋਈ ਛੱਤੀ ਹਜ਼ਾਰ ਦੀ। ਆਹਾ ਗੋਰੇ।
ਇਹ ਵੀਰੇ ਦੂਜਾ ਸੂਆ ਵੈੜ ਆ, ਨਿੱਕੇ ਨਿੱਕੇ ਝੁੰਗੇ ਸਿੰਗ ਆ ਤੇ ਜਾਤ ਕੁਆਲਿਟੀ ਦਾ ਕੋਈ ਅੰਤ ਹੀ ਨਹੀਂ ਵੀਰੇ, ਇੰਨੀ ਆ ਵੱਛੀ ਦੀ ਕੁਆਲਿਟੀ।
ਹੂੰ ਹੂੰ ਠੀਕ ਹੈ,
ਤੇ ਦਿਨ ਮੰਨ ਕੇ ਚੱਲੋ ਹਫ਼ਤੇ ਤੋਂ ਪਹਿਲਾਂ ਪਹਿਲਾਂ ਤਿਆਰ ਹੋ ਜੂ ਵੀਰੇ, ਪੰਜ ਪੰਜਾਂ ਚ ਹੋ ਜੇ, ਚਾਰਾਂ ਚ ਹੋ ਜੇ, ਵੀ ਲਗਭਗ ਵੀ ਹਫ਼ਤੇ ਤੋਂ ਪਹਿਲਾਂ ਹੋ ਜੂਗੀ।
ਸਹੀ ਹੈ। ਹੂੰ
ਤੇ ਚੌਦਾਂ ਕਿਲੋ ਦੁੱਧ ਦੱਸਿਆ ਵੀਰੇ ਇਹਦਾ ਪਹਿਲੇ ਸੂਏ ਦਾ।
ਹੂੰ ਠੀਕ ਹੈ, ਜਾਇਜ਼ ਆ ਮੁੱਲ।
ਵੀਰੇ ਵੱਛੀ ਤਾਂ ਇਹ ਸੰਤਾਲੀ ਅੜਤਾਲੀ ਹਜ਼ਾਰ ਦੀ ਆ, ਵੀ ਇਹਦਾ ਬਿਆਲੀ ਚੋਂ ਮਾਨ ਤਾਨ ਕਰ ਦਾਂਗੇ, ਉਹ ਵੀ ਚੱਲ ਛੋਟੇ ਛੋਟੇ ਸਿੰਗ ਕਰਕੇ। ਬਾਕੀ ਨਿੰਦ ਵਿਚਾਰ ਕੋਈ ਨਹੀਂ, ਤੁਹਾਨੂੰ ਗਹਿਲੀ ਕਰਕੇ ਦਿਖਾਈ ਨਹੀਂ ਕਿਸੇ ਨੇ ਵੀ ਠੰਡੀ ਸੀਲ ਆ, ਮੰਨ ਲਓ ਇਹ ਵੀ ਮਾਰਦੀ ਮੂਰਦੀ ਨਹੀਂ।
ਠੀਕ ਹੈ। ਗਰਮੀਓ ਗਰਮੀ ਨਾਲੇ ਤਾਂ ਅਗਲਾ ਦੁੱਧ ਪੀਵੇ, ਤੇ ਜੇ ਜਵਾਕਾਂ ਨੇ ਪੀਂਘ ਪਾ ਕੇ ਝੂਟਣਾ ਵੀ ਝੂਟ ਵੀ ਸਕਦਾ।
ਹਾਂਜੀ,
ਕਾਕਾ ਕਰਦਾ ਹੁੰਦਾ ਐ ਗੱਲਾਂ ਵੀ।
ਨਹੀਂ ਉਹ ਤਾਂ ਚੱਲ ਕਾਹਦੇ ਲਈ ਬਈ ਹਨਾ।
ਉਹ ਉਹਨਾਂ ਦੇ ਆਂਢੀ ਗੁਆਂਢੀ ਜਵਾਕ ਦੋ ਕਹਿ ਗਏ ਆ, ਬਾਹਲੇ ਤੇਜ਼ ਆ।
ਅੱਛਾ ਜੀ, ਠੀਕ ਹੈ ਜੀ,
ਉਹ ਮੈਂ ਦੋ ਵਾਰੀ ਵੇਖਿਆ, ਉਹ ਰੱਸਾ ਪਾਈ ਬੈਠੇ ਮੇਰੇ ਜਾਂਦੇ ਨੂੰ, ਤੇ ਉਹ ਜਾਂਦੇ ਉਵੇਂ ਵੀਡੀਓ ਸ਼ੁਰੂ ਕਰਤੀ ਤੇ ਕਾਕੇ ਨੇ ਨਾਲ ਹੀ ਕਹਿਤਾ।
ਠੀਕ ਹੈ ਵੀਰੇ। ਇਹ ਤਾਂ ਵੀਰੇ ਕੁਆਲਿਟੀ ਬਹੁਤ ਆ, ਬੂਥੀ ਬਾਤੀ ਦੇਖ ਲਾ ਬੱਚੀ ਦੀ, ਛੋਟਾ ਜਿਹਾ ਛੋਟੇ ਕੰਨ, ਇਹ ਤਾਂ ਅਣਗਹਿਲੀ ਕਰਕੇ ਨਹੀਂ ਦਿਖਾਏ ਤੇ ਬਣਾਉਣ ਦਾ ਸਾਡਾ ਨਹੀਂ ਟਾਈਮ ਲੱਗਾ, ਨਹੀਂ ਤਾਂ ਇੰਚੀ ਇੰਚੀ ਰਹਿ ਜਾਣੇ ਸੀਗੇ।
ਆਹ ਬਰੀਡ ਬਹੁਤ ਆ। ਹਾਂ ਹੂੰ ਦੋਸਤੋ, ਇਹ ਵੀ ਗੱਲ ਨੋਟ ਕਰਨ ਵਾਲੀ, ਕਈ ਭੈਣ ਭਰਾ ਜਾਨਵਰ ਰੱਖੇ ਹੁੰਦੇ ਆ, ਛੋਟੇ ਬੱਚੇ ਦੇ ਸਿੰਗ ਨਹੀਂ ਦਗਾਉਂਦੇ।
ਹਾਂਜੀ,
ਆ ਹੁਣ ਆ ਵੀ ਸਾਰੀਆਂ ਘੋਨੀਆਂ ਸਿੰਗ ਇਹਨਾਂ ਦੇ ਵੀ ਦਗਾਏ ਆ। ਜੇ ਇਹਨਾਂ ਦੇ ਨਾਂ ਦਗਾਏ ਹੁੰਦੇ ਤੇ ਇਹਨਾਂ ਦੇ ਵੀ ਹੋਣੇ ਸੀ, ਪਰ ਵਹਿੜ ਜਾਤ ਬਰੀਡ ਚ ਬਹੁਤ ਹੈ, ਪਰ ਉਹ ਨਿੱਕੀ ਜਿਹੀ ਅਣਗਹਿਲੀ ਕਰਕੇ ਦੋ ਚਾਰ ਸੌ ਰੁਪਈਆ ਡਾਕਟਰ ਨੇ ਲੈਣਾ ਨਹੀਂ ਸੀਗਾ, ਤੇ ਦੋਵਾਂ ਚਾਰ ਸੌ ਚ ਤੇ ਹੁਣ ਦਸ ਹਜ਼ਾਰ ਦਾ ਵੱਟਾ ਪਾਈ ਜਾਂਦੀ ਆ। ਜੇ ਸਿੰਗ ਨਾ ਹੁੰਦੇ ਦਸ ਹਜ਼ਾਰ ਮੁੱਲ ਇਹਦਾ ਵੱਧ ਹੋਣਾ ਸੀਗਾ।
ਲੇਵਾ ਬਾਹਲਾ ਸੋਹਣਾ ਵੀਰੇ ਵੱਛੀ ਦਾ, ਥਣ ਵੇਖ ਲੈ ਕਿੱਡਾ ਚੰਗਾ ਲੱਗਾ, ਅਜੇ ਕਿੰਨਾ ਲੇਵਾ ਢਿੱਲ ਕਿੰਨੀ ਪਈ ਆ, ਰੰਗ ਕੁਆਲਿਟੀ ਦਾ ਕੋਈ ਅੰਤ ਹੀ ਹੈ ਨਹੀਂ ਵੀਰੇ।
ਹੂੰ ਹੂੰ ਜਰਸੀ ਬਰੀਡ ਦੀ ਆ, ਮੁੱਲ ਇਹਦਾ ਬਿਆਲੀ ਚੋਂ ਮਾਨ ਕਰ ਦੂੰ ਬਾਈ ਕਹਿੰਦਾ, ਤੇ ਉਹੀ ਅੱਠ ਦਸ ਹਜ਼ਾਰ ਮੁੱਲ ਵੱਧ ਆਉਣਾ ਸੀ ਜੇ ਘੋਨੀ ਹੁੰਦੀ।
ਬਿਆਲੀ ਚ ਮਾਣ ਕਰ ਦਾਂਗੇ।
ਪਰ ਇੰਨਾ ਹੈਗਾ ਜੇ ਕਿਸੇ ਨੇ ਦੁੱਧ ਪੀਣ ਨੂੰ ਲੈਣੀ ਆ, ਨਹੀਂ ਆਮ ਸਿਆਣੇ ਕਹਿੰਦੇ ਹੁੰਦੇ ਆ ਵਹਿੜ ਜੇ ਮਾਰਦੀ ਆ ਤਾਂ ਘੋਨੀ ਵੀ ਮਾੜੀ ਆ, ਤੇ ਜੇ ਨਹੀਂ ਮਾਰਦੀ ਤਾਂ ਸਿੰਗਾਂ ਵਾਲੀ ਵੀ ਕੀ ਕਹਿੰਦੀ ਆ, ਤੇ ਸਿੰਗਾਂ ਵਾਲੀ ਕਰਕੇ ਭਾਅ ਵੀ ਚਾਰ ਹਜ਼ਾਰ ਮੰਦਾ ਹੋ ਜਾਂਦਾ।
ਇਹਦਾ ਬਾਹਲੀ ਸੋਹਣੀ ਆ ਬੱਚੀ।
ਬਾਕੀ ਲੇਵਾ ਲਾਊ ਬਹੁਤ। ਮੇਰੇ ਹਿਸਾਬ ਨਾਲ ਅੱਜ ਦੀ ਵੀਡੀਓ ਦੇ ਵਿੱਚ ਪਹਿਲੀਆਂ ਤਿੰਨਾਂ ਵਹਿੜਾਂ ਨਾਲੋਂ ਵੀ ਚਾਰ ਨੰਬਰ ਵੱਡਾ ਲੇਵਾ ਤਿਆਰ ਕਰਕੇ ਸੂਊਗੀ। ਮੋਟੇ ਮੋਟੇ ਥਾਣ ਆ, ਦਿਨ ਪੰਜ ਛੇ ਨੇ ਲੈ ਜਾਣੇ ਆ, ਜਦੋਂ ਤਿਆਰ ਹੋ ਜਾਂਦੀ ਹੈ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਚੌਦਾਂ ਪੰਦਰਾਂ ਚੌਦਾਂ ਪੰਦਰਾਂ ਇੱਥੇ ਖੁੱਲਾ ਦੁੱਧ ਪਿਆ ਜੂ, ਕਿਉਂਕਿ ਚੌਦਾਂ ਕਿਲੋ ਦੁੱਧ ਪਹਿਲਾਂ ਨੇ ਦਿੱਤਾ ਪਲੂਣ ਮੱਛੀ ਨੇ। ਇੱਕ ਹੋਰ ਲਾਸਟ ਤੇ ਸੋਹਣੀ ਜਰਸੀ।
ਇਹ ਵੈੜ ਦੇ ਦੂਜੇ ਸੂਏ ਸੂਣਾ ਵੀਰੇ, ਪੰਦਰਾਂ ਦਿਨ ਬਾਕੀ ਆ।
ਹੂੰ ਓਕੇ,
ਠੀਕ ਹੈ ਜੀ, ਤੇਰਾਂ ਕਿਲੋ ਦੁੱਧ ਦੱਸਿਆ ਵੀਰੇ, ਬਾਰਾਂ ਤੋਂ ਤੇਰਾਂ ਪਹਿਲੇ ਸੂਏ ਦਾ, ਹਾਈਟ ਮੀਡੀਅਮ ਆ ਵੱਛੀ ਦੀ। ਜਿਹੜਾ ਅੱਜ ਦਾ ਰੇਟ ਵੀਰੇ ਬਿਲਕੁਲ ਜਾਇਜ਼ ਛੱਤੀ ਹਜ਼ਾਰ ਚੋਂ ਮਾਨਤਾਨ ਕਰ ਦੇਣਾ ਬੱਚਾ, ਬਿਲਕੁਲ ਜਾਇਜ਼ ਜਿਹੜਾ।
ਛੱਤੀ ਦੀ, ਠੀਕ ਆ।
ਪਰ ਵੱਛੀ ਦਾ ਵਜਨ ਵਜਨ ਬਹੁਤ ਆ, ਕੁਆਲਿਟੀ ਬਹੁਤ ਆ, ਬੂਥੀ ਬਾਤੀ ਚੈੱਕ ਕਰਿਓ, ਹਾਈਟ ਹੀ ਮੀਡੀਅਮ ਆ ਥੋੜੀ ਜਿਹੀ।
ਹੂੰ ਹਾਈਟ ਮੀਡੀਅਮ ਉਹਨਾਂ ਦੇ ਮੁਕਾਬਲੇ ਇਹ ਚਾਰ ਪੰਜ ਉਂਗਲਾਂ ਇਹਦੀ ਹਾਈਟ ਘੱਟ ਹੈ, ਮੀਡੀਅਮ ਹਾਈਟ ਦੀ ਆ। ਉਹ ਜਰਸੀਆਂ ਦੇ ਹਿਸਾਬ ਨਾਲ ਪੂਰੀਆਂ ਹਾਈਟ 'ਚ ਆ, ਇਹ ਉਦੋਂ ਪੰਜ ਛੇ ਉਂਗਲਾਂ ਇਹਦੀ ਹਾਈਟ ਘੱਟ ਹੈ। ਪੰਦਰਾਂ ਦਿਨਾਂ ਦੀ ਕੱਚੀ ਆ, ਛੱਤੀ ਹਜ਼ਾਰ ਦੀ ਦੇ ਦੇਣੀ ਆ। ਜਾਨਵਰ ਚੰਗਾ, ਜੇ ਕਿਸੇ ਭੈਣ ਭਰਾ ਨੇ।
ਬਹੁਤ ਸੋਹਣੀ ਵੱਛੀ ਆ ਵੀਰੇ, ਬੂਥੀ ਬਾਥੀ ਵੇਲਾ ਕਿੱਡੀ ਸੋਹਣੀ, ਰੰਗ ਕਿੱਡਾ ਸੋਹਣਾ ਵਾ,
ਹਾਂ, ਮੂੰਹ ਮੱਥੇ ਦੀ ਸੋਹਣੀ ਆ, ਘਰੇ ਦੁੱਧ ਪੀਣ ਨੂੰ ਲੈਣੀ ਆ। ਅੱਜ ਪੰਦਰਾਂ ਦਿਨਾਂ ਦੀ ਕੱਚੀ ਕਰਕੇ ਮੁੱਲ ਇਹਦਾ ਛੱਤੀ ਹਜ਼ਾਰ ਆ, ਕਿਉਂਕਿ ਇਹਦੇ ਕਿਹੜਾ ਕੋਈ ਸਿੰਗ ਆ, ਘੋਨੀ ਵੱਛੀ ਆ। ਜੇ ਹਾਜ਼ਰ ਹੁੰਦੀ ਅੱਜ ਤਿਆਰ ਹੁੰਦੀ, ਇਹਦਾ ਮੁੱਲ ਵੀ ਤਰਤਾਲੀ ਚੁਤਾਲੀ ਹਜ਼ਾਰ ਹੋਣਾ ਸੀਗਾ, ਪਰ ਜਮਾਂ ਜਾਇਜ਼ ਮੁੱਲ, ਪੰਦਰਾਂ ਦਿਨਾਂ ਦੀ ਕੱਚੀ, ਪੰਦਰਾਂ ਦਿਨਾਂ ਦੇ ਅੰਦਰ ਬਾਹਰ ਇਹਨੇ ਬੱਚਾ ਦੇ ਦੇਣਾ। ਛੱਤੀ ਹਜ਼ਾਰ ਚੋਂ ਬਾਈ ਛੋੜ ਕਰ ਦੂਗਾ। ਆ ਤੁਸੀਂ ਵੇਖ ਲਓ,
ਬਹੁਤ ਸੋਹਣਾ ਲੇਵਾ ਬਣਾਊਗੀ ਵੀਰੇ, ਥਣ ਥੁਣ ਬਹੁਤ ਸੋਹਣੇ ਆ ਵੱਛੀ ਦੇ।
ਹਾਂ ਮੋਟੇ ਮੋਟੇ ਥਣ ਹੈ। ਅੱਜ ਦੀ ਵੀਡੀਓ ਦੇ ਵਿੱਚ ਜਿੰਨੇ ਜਾਨਵਰ ਆ ਸਾਰੇ ਥਣ ਭਾਂਡੇ ਤੇ ਸਾਫ ਸੁਥਰੇ ਆਏ, ਨਹੀਂ ਕਿਸੇ ਦਾ ਥਣ ਬਾਹਲਾ ਵੱਡਾ ਹੋਊਗਾ ਜਾਂ ਕਿਸੇ ਦਾ ਹੱਥ 'ਚ ਹੀ ਨਹੀਂ ਆਉਂਦਾ ਉਹ ਚੁੰਡੀ ਜੀ ਵਾਲਾ। ਮੀਡੀਅਮ ਥਣ ਦੇ ਸਾਈਜ਼ ਆ, ਜਿਹੜਾ ਆਪਾਂ ਨੂੰ ਸਹੀ ਥਣ ਚਾਹੀਦਾ ਹੱਥ ਦੀ ਚਵਾਈ ਵਾਲਾ। ਬਾਕੀ ਫੋਨ ਨੰਬਰ ਸਕਰੀਨ ਤੇ ਆ। ਨਿੱਕੇ ਨਿੱਕੇ ਮੁੱਲ ਆ, ਚਾਰ ਪੰਜ ਪਿੰਡ ਤੁਰ ਫਿਰ ਕੇ ਅਗਲਾ ਗੇੜਾ ਦੇ ਦੇ। ਇਦੂ ਘੱਟ ਭਾਅ 'ਚ ਵਹਿੜਾਂ ਮਿਲਦੀਆਂ ਹੋਈਆਂ ਤਾਂ ਅਗਲਾ ਲੈ ਲੇ, ਪਰ ਮੈਨੂੰ ਤਾਂ ਲੱਗਦਾ ਨਹੀਂ ਇਦੂ ਘੱਟ ਮੁੱਲ 'ਚ ਤਾਂ ਛੱਤੀ ਹਜ਼ਾਰ ਦੋਵਾਂ ਵਹਿੜਾਂ ਦਾ ਛੱਤੀ ਛੱਤੀ ਹਜ਼ਾਰ ਆ, ਇੱਕ ਦਾ ਚਾਲੀ, ਇੱਕ ਦਾ ਬਿਆਲੀ, ਇਦੂ ਘੱਟ ਮੁੱਲ 'ਚ ਤਾਂ ਦੇਣੀਆਂ ਵੀ ਕਿਹਨੇ ਆ।
ਹੁਣ ਮੰਨ ਲਾ ਚਾਲੀ ਵਾਲੀ ਵੱਛੀ ਵੀਰੇ, ਭਾਵੇਂ ਇਹਦਾ ਪੰਤਾਲੀ ਮੁੱਲ ਕਰ ਲਈਏ, ਕਿੱਡੀ ਨਿੱਗਰ ਵੱਛੀ ਆ ਹਨਾ, ਪਰ ਆਪਾਂ ਮੱਜੇ ਭਾਅ ਨਾਲ ਲਿਆ, ਪਸ਼ੂ ਭਾਅ ਨਾਲ ਹੀ ਦੇ ਦੇਣਾ।
ਹੂੰ ਸਹੀ ਆ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।